ਏਦਾਂ ਹੁੰਦੇ ਕੰਮ ਤੇ ਇਹਨੂੰ ਕਹਿੰਦੇ ਸੇਵਾ। ਸੋ ਸਿੰਘਾਂ ਨੇ ਟਰੈਕਟਰ ਲਿਆਂਦਾ, ਟਰੈਕਟਰ ਦੇ ਉੱਤੇ ਲੱਦਿਆ ਰੇਤਾ ਤੇ ਬਜਰੀ, ਤੇ ਯਾਰ ਹੋਣੀ ਚੜ੍ਹ ਗਏ ਟਰੈਕਟਰ ਦੇ ਉੱਤੇ, ਤੇ ਹੁਣ ਚੱਲੀ ਗੱਡੀ ਕਰਿਆਮ ਪਿੰਡ ਵਾਲੇ ਘਰ 'ਚ। ਸੋ ਜਿਸ ਘਰ ਨੂੰ ਤੁਸੀਂ ਬਹੁਤ ਜ਼ਿਆਦਾ ਸਪੋਰਟ ਕੀਤੀ, ਜਿੱਥੇ ਅੱਤ ਦੀ ਗਰੀਬੀ ਸੀ, ਸੋ ਉਹਨਾਂ ਦੇ ਦੁੱਖ ਨੂੰ ਤੁਸੀਂ ਸਮਝਿਆ। ਅੱਜ ਨਵਾਂਸ਼ਹਿਰ ਦੀ ਸੰਗਤ ਨੇ, ਪਿੰਡ ਕਰਿਆਮ ਦੀ ਸੰਗਤ ਨੇ, ਮੇਰੀਆਂ ਬੀਬੀਆਂ, ਮੇਰੇ ਬਜ਼ੁਰਗ, ਜਿੱਥੇ ਅੱਜ ਮੁੰਡਿਆਂ ਨੂੰ ਕੰਮ ਕਰਨਾ ਚਾਹੀਦਾ, ਉੱਥੇ ਬਜ਼ੁਰਗਾਂ ਨੇ ਦੇਖੋ ਹੱਲਾ ਮਾਰਿਆ। ਸੋ ਸੀਮਿੰਟ ਦੇ ਥੈਲੇ, ਬਜਰੀ ਦੇ ਥੈਲੇ, ਰੇਤੇ ਦੇ ਥੈਲੇ, ਜਿਹੜਾ ਕੰਮ 15 ਦਿਨਾਂ 'ਚ ਹੋਣਾ ਸੀ, ਉਹ 2 ਦਿਨਾਂ 'ਚ ਕਰਕੇ ਸਾਨੂੰ ਦੱਸਤਾ ਕਿ ਬਜ਼ੁਰਗਾਂ ਦੀ ਜਿਹੜੀ ਖੁਰਾਕ ਹੈ, ਉਹ ਅੱਜ ਵੀ ਕਾਇਮ ਹੈ, ਜਿਹੜਾ ਸਰੀਰ ਹੈ, ਉਹ ਅੱਜ ਵੀ ਜਵਾਬ ਨਹੀਂ ਦੇ ਸਕਦਾ। ਸੋ ਜਿਹੜੀ ਅੱਜ ਦੀ ਜਵਾਨੀ, ਉਹ ਤੁਹਾਨੂੰ ਵੀ ਪਤਾ ਕਿੱਧਰ ਨੂੰ ਜਾ ਰਹੀ ਹੈ। ਸੋ ਇੱਕ ਸੇਧ ਦੇਣ ਵਾਲਾ ਮੈਸੇਜ ਆ, ਪਿੰਡ ਪਿੰਡ ਦੇ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਪਤਾ ਲੱਗ ਜਾਵੇ ਕਿ ਅੱਜ ਆਪਾਂ ਆਪਣੇ ਪਿੰਡ ਲਈ ਕਿੱਦਾਂ ਖੜਨਾ, ਕਿੱਦਾਂ ਅੱਗੇ ਆਉਣਾ। ਜੇ ਏਦਾਂ ਆਪਾਂ ਆਪਣੇ ਸਾਰੇ ਪਿੰਡਾਂ ਦੇ ਵਿੱਚ ਅੱਗੇ ਆਈਏ ਤਾਂ ਕਿੰਨਾ ਦੁੱਖ ਘਟ ਜਾਣਾ ਤੇ ਕਿੰਨਾ ਖਰਚਾ ਬਚ ਜਾਣਾ। ਜ਼ਿਲ੍ਹਾ ਨਵਾਂਸ਼ਹਿਰ ਦਾ ਦੂਜਾ ਮਕਾਨ ਹੈ, ਜਿਸ ਨੂੰ ਤੁਸੀਂ ਸਾਰਿਆਂ ਨੇ ਸਪੋਰਟ ਕੀਤੀ, ਵੀਡੀਓ ਨੂੰ ਸ਼ੇਅਰ ਕੀਤਾ। ਇੱਕ ਸ਼ੇਅਰ ਦੇ ਨਾਲ ਦੇਖੋ ਕਿੱਦਾਂ ਇਹਨਾਂ ਗਰੀਬਾਂ ਦੀ ਉਹ ਰੱਬ ਸੁਣਦਾ। ਜਿੰਨੀ ਵੀ ਸੰਗਤ ਇਸ ਪਰਿਵਾਰ ਦੇ ਲਈ ਅੱਗੇ ਆਈ, ਮੇਰੀ ਭੈਣ ਜੋਤੀ ਨੂਰਾ, ਮੇਰਾ ਵੀਰ ਅਸਮਾਨ ਤੇ ਹੋਰ ਵੀ ਜਿੰਨੇ ਸੱਜਣ ਮਿੱਤਰ ਜਿਨ੍ਹਾਂ ਨੇ ਆਪਣੀਆਂ ਕਿਰਤ ਕਮਾਈਆਂ ਚੋਂ ਦਸਵੰਧ ਕੱਢ ਕੇ ਇਸ ਬਜ਼ੁਰਗ ਦੇ ਘਰ, ਇਸ ਲੋੜਵੰਦ ਪਰਿਵਾਰ ਦੇ ਜਿਹੜਾ ਦੁੱਖ ਦੇ ਵਿੱਚ ਭੇਜਿਆ। ਸੋ ਮੈਂ ਉਹਨਾਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦੀ ਹਾਂ। ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਮਾਲਕਾ, ਉਹਨਾਂ ਵੀਰਾਂ ਨੂੰ, ਉਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ 'ਚ ਰੱਖੀਂ, ਜਿਹੜੇ ਅੱਜ ਇਹ ਗਰੀਬਾਂ ਦੇ ਲਈ ਖੜ੍ਹਦੇ ਨੇ। ਗੁਰੂ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਬਾਬਾ ਜੀ ਨੇ ਅਰਦਾਸ ਬੇਨਤੀ ਕੀਤੀ ਤੇ ਗੁਰੂ ਸਾਹਿਬ ਜੀ ਤੋਂ ਅਸ਼ੀਰਵਾਦ ਲਿਆ। ਜਿੰਨੇ ਵੀ ਭਰਾ ਨਾਲ ਖੜ੍ਹੇ ਨੇ, ਸਾਰਿਆਂ ਨੇ ਗੁਰੂ ਸਾਹਿਬ ਤੋਂ ਅਸ਼ੀਰਵਾਦ ਲਿਆ ਕਿ ਆਪਾਂ ਜਿਹੜਾ ਇਸ ਪਰਿਵਾਰ ਦਾ, ਇਸ ਘਰ ਦਾ ਨੀਂਹ ਪੱਥਰ ਰੱਖਣ ਲੱਗੇ ਆਂ, ਕਿ ਜਲਦ ਤੋਂ ਜਲਦ ਇਹ ਮਕਾਨ ਜਿਹੜਾ ਤੁਹਾਡੀ ਕਿਰਪਾ ਦੇ ਨਾਲ ਬਣੇ, ਤਾਂ ਜੋ ਇਹ ਬਜ਼ੁਰਗ ਆਪਣੇ ਮਕਾਨ ਦੇ ਵਿੱਚ ਆਪਣੀ ਛੱਤ ਥੱਲੇ ਬੈਠ ਸਕਣ, ਦੋ ਟਾਈਮ ਦੀ ਰੋਟੀ ਖਾ ਸਕਣ। ਇਹਨਾਂ ਗਰੀਬਾਂ ਦੀ ਖੁਸ਼ੀ ਰੱਬ ਦੀ ਖੁਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।